ਲਾਈਟ ਪੈਂਦੀ ਹੈ ਜੀ।
ਉਹ ਪੈਂਦੀ ਹੈ ਨਾ, ਉਹ ਕਹਿੰਦੇ ਲਾਈਟ ਪੈਂਦੀ ਹੈ। ਸਰ, ਉਧਰ ਇੰਗਲਿਸ਼ ਚ ਹੈ, ਇੱਧਰ ਪੰਜਾਬੀ ਚ ਹੈ ਤੇ ਮਨੀ ਕਹਿੰਦਾ ਇੱਧਰ ਹੀ।
ਜੀ, ਬਿਲਕੁਲ ਹੋਈ। ਜ਼ਰੂਰ ਕਰਾਂਗੇ ਜੀ।
ਗੁੱਡ ਮੋਰਨਿੰਗ ਵੈਲਫੇਅਰ ਕਲੱਬ ਵੱਲੋਂ ਮਿਊਸੀਪਲ ਪਾਰਕ ਕੋਟਕਪੂਰਾ ਦੇ ਵਿੱਚ ਆਈ ਲਵ ਕੋਟਕਪੂਰਾ ਪੰਜਾਬੀ ਚ ਵੀ ਲਿਖਾਇਆ ਗਿਆ, ਅੰਗਰੇਜ਼ੀ ਚ ਵੀ ਲਿਖਾਇਆ ਗਿਆ, ਤਾਂ ਕਿ ਸਾਡੇ ਇੱਥੋਂ ਦੇ ਜਿਹੜੇ NRI ਸੱਜਣ ਨੇ, ਉਹ ਇੱਥੇ ਆ ਕੇ ਮਾਣ ਮਹਿਸੂਸ ਕਰਨ। ਉਹਨਾਂ ਦੇ ਪੋਤੇ, ਉਹਨਾਂ ਦੇ ਦੋਹਤੇ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਇੱਥੇ ਆ ਕੇ ਮਾਣ ਮਹਿਸੂਸ ਕਰਨ। ਇਸ ਤੋਂ ਪਹਿਲਾਂ ਮਾਣਯੋਗ ਸਪੀਕਰ ਸਾਹਿਬ ਨੇ ਜਿਹੜਾ ਉਦਘਾਟਨ ਕੀਤਾ ਹੈ, ਉਸ ਤੋਂ ਪਹਿਲਾਂ 100 ਤੋਂ ਜ਼ਿਆਦਾ ਜਣੇ ਸੈਲਫੀਆਂ ਲੈ ਚੁੱਕੇ ਨੇ।
ਵਾਹ।
ਉਹਨਾਂ ਨੇ ਮਾਣ ਮਹਿਸੂਸ ਕੀਤਾ, ਕਹਿੰਦੇ ਬਹੁਤ ਵਧੀਆ। ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ, ਚੇਅਰਮੈਨ ਪੱਪੂ ਲਾਹੌਰੀਆ ਜੀ ਦੀ ਅਗਵਾਈ 'ਚ ਇਹ ਉਪਰਾਲਾ ਕੀਤਾ ਗਿਆ।
ਬਹੁਤ ਬਹੁਤ ਧੰਨਵਾਦ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ। ਹੁਣ ਮੈਂ ਜਾਊਂਗਾ ਜੀ।
ਇਹ ਦਿਸਣਾ ਚਾਹੀਦਾ ਨਾ।
ਮੈਂ ਨਾ ਜਾਪਾਨ ਗਿਆ, ਉੱਥੇ ਜਾਪਾਨੀ ਬੜਾ।
ਕੈਨੇਡਾ 'ਚ ਗਿਆ, ਉੱਥੇ ਬਾਈ ਜੀ ਗੈਟਨੋ ਸ਼ਹਿਰ 'ਚ ਗਿਆ, ਉੱਥੇ ਫ੍ਰੈਂਚ ਹੀ ਫ੍ਰੈਂਚ, ਹੋਰ ਕੋਈ ਲੈਂਗੁਏਜ ਨਹੀਂ। ਜਿਹੜੀਆਂ ਤੁਸੀਂ ਜਰਮਨੀ ਚਲੇ ਜਾਓ, ਉੱਥੇ ਜਰਮਨ ਤੋਂ ਬਿਨਾਂ ਹੋਰ ਕੋਈ ਲੈਂਗੁਏਜ
ਪਿੱਛੇ ਬਹਾਦਰ।
ਥੋੜੇ ਪਿੱਛੇ ਹੋਇਓ।
ਮਾਰ ਪਿੱਛੇ।
ਸੋਸਾਇਟੀ ਤਰੱਕੀ ਕਰਦੀ ਨਾ, ਉਹ ਆਪਣੀ ਮਾਂ ਬੋਲੀ।
ਸਪੀਕਰ ਸਾਹਿਬ ਪਿੱਛੇ ਹੋਇਓ।
ਮਹਿੰਦੀ ਰੱਤਾ ਜੀ ਪਿੱਛੇ, ਕੁਮਾਰ ਸਾਹਿਬ ਪਿੱਛੇ।
ਲਓ ਸਰ।
ਸਾਨੂੰ ਜੋ ਜ਼ਿੰਮੇਵਾਰੀ ਦਿੱਤੀ ਹੈ, ਇਸ ਪਾਰਕ ਨੂੰ ਵੱਧ ਤੋਂ ਸੁੰਦਰ ਬਣਾਈਏ। ਸੋ ਉਹ ਇੱਕ ਕੋਸ਼ਿਸ਼ ਹੈ, ਇੱਕ ਕਰ ਰਹੇ ਹਾਂ। ਇਸ ਤੋਂ ਵਧੀਆ ਬਣਾਉਣ ਦੇ ਲਈ ਹੋਰ ਮਿਹਨਤ ਕਰਾਂਗੇ। ਸੋ ਸਾਰਿਆਂ ਨੂੰ ਰਲ ਮਿਲ ਕੇ ਸਾਡਾ ਸਾਥ ਦੇਣਾ ਚਾਹੀਦਾ ਤਾਂ ਜੋ ਅਸੀਂ ਸ਼ਹਿਰ ਨੂੰ ਵੱਧ ਤੋਂ ਸੁੰਦਰ ਬਣਾ ਸਕੀਏ।
ਤੇ ਹੱਸ ਦੇ ਪਟਾਰੀ ਗੁਰਚਰਨ ਸਿੰਘ ਬੱਬੂ ਜੀ।
ਇਹ ਜਦੋਂ ਦਾ ਸੈਲਫੀ ਪੁਆਇੰਟ ਬਣਾਇਆ ਨਾ ਮੈਂ ਦੇਖ ਚੁੱਕਿਆ 100 ਤੋਂ ਵੱਧ ਲੇਡੀਜ਼ ਐਂਡ ਜੈਂਟਸ ਇੱਥੇ ਫੋਟੋ ਖਿਚਾ ਚੁੱਕੇ।
ਜੀ। ਵਾਹ।
ਇਹਦੇ ਨਾਲ ਆਪਣੇ ਪਾਰਕ ਦਾ ਬਹੁਤ ਮਾਣ ਵਧਿਆ, ਸੋ ਇਹ ਆਪਣੇ ਵਾਸਤੇ ਮਾਣ ਵਾਲੀ ਗੱਲ ਹੈ। ਢਿੱਲੋਂ ਸਾਹਿਬ ਦਾ ਧੰਨਵਾਦ, ਸਾਰੀ ਗੁੱਡ ਮਾਰਨਿੰਗ ਕਲੱਬ ਦਾ ਧੰਨਵਾਦ, ਸਾਰੇ ਕੋਟਕਪੂਰੇ ਨੂੰ ਵਧਾਈ ਇਸ ਚੀਜ਼
ਵਾਹ ਜੀ ਵਾਹ, ਵਾਹ ਜੀ।